ਸਾਖੀ Bhai roop chand ਦੀ। ਸਾਖੀ ਨੂੰ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। Bhai roop chand ਸਿੱਖ ਇਤਿਹਾਸ ਦੀ ਮਹਾਨ ਸ਼ਖਸੀਅਤ ਹੋਏ ਹਨ। ਉਹਨਾਂ ਨੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਲੈ ਕੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੱਕ ਸਾਰੇ ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ ਅਤੇ ਗੁਰੂ ਸਾਹਿਬ ਦੀ ਸੰਗਤ ਦਾ ਨਿੱਘ ਮਾਣਿਆ। ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ Bhai roop chand ਨੂੰ ਭਾਈ ਹੋਣ ਦਾ ਮਾਣ ਦਿੱਤਾ, ਉੱਥੇ ਹੀ ਕਲਗੀਧਰ ਪਿਤਾ ਨੇ ਤੇਰਾ ਘਰ ਸੋ ਮੇਰਾ ਘਰ ਕਹਿ ਕੇ ਵਡਿਆਈ ਬਖਸ਼ਿਸ਼ ਕੀਤੀ। Bhai roop chand ਨੇ ਅਜਿਹੀ ਹੀ ਵਡਿਆਈ ਆਪਣੇ ਸੁਪੁੱਤਰਾਂ ਤੇ ਪੋਤਰਿਆਂ ਨੂੰ ਗੁਰੂ ਸਾਹਿਬਾਨ ਤੋਂ ਦਵਾਈ। ਗੁਰੂ ਰਾਮਦਾਸ ਜੀ ਤੋਂ ਸਿੱਖੀ ਧਾਰਨ ਕਰਨ ਵਾਲੇ ਭਾਈ ਆਕਲ ਪਿੰਡ ਵੱਡਾ ਘਰ ਮੋਗਾ ਦੀ ਲੜਕੀ ਬੀਬੀ ਸੂਰਤੀ ਦਾ ਵਿਆਹ ਪਿੰਡ ਤੁਕਲਾਣੀ ਦੇ ਵਸਨੀਕ ਭਾਈ ਸਾਧੂ ਨਾਲ ਹੋਇਆ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨਾਂ ਨੇ ਭਾਈ ਸਾਧੂ ਦਾ ਜੀਵਨ ਬਦਲ ਦਿੱਤਾ ਸੀ। ਇੱਕ ਦਿਨ ਭਾਈ ਸਾਧੂ ਆਪਣੇ ਪੁੱਤਰ Bhai roop chand ਨਾਲ ਖੇਤਾਂ ਵਿੱਚ ਹਾੜੀ ਵੱਢਣ ਦੇ ਕੰਮ ਲੱਗੇ ਹੋਏ ਸਨ। ਕੰਮ ਕਰਦਿਆਂ ਪਿਆਸ ਲੱਗ ਆਈ। ਜਦੋਂ ਪਿਓ ਪੁੱਤਰ ਨੇ ਪਿਆਸ ਬੁਝਾਉਣ ਲਈ ਖੇਤ ਵਿੱਚੋਂ ਜੰਡ ਦੇ ਦਰਖਤ ਨਾਲ ਟੰਗੀ ਮਸ਼ਕ ਲਾਹੀ ਤਾਂ ਪਾਣੀ ਅਤੀ ਠੰਡਾ ਵੇਖ ਕੇ ਮਨ ਵਿੱਚ ਖਿਆਲ ਆਇਆ, ਇਹ ਠੰਡਾ ਤੇ ਸਵਾਦਲਾ ਪਾਣੀ ਤਾਂ ਗੁਰੂ ਸਾਹਿਬ ਦੇ ਪੀਣ ਲਾਇਕ ਹੈ। ਮਨ ਦੀ ਇਸ ਬਿਰਤੀ ਨੂੰ ਉਜਾਗਰ ਕਰਦਿਆਂ ਨੇ ਫੈਸਲਾ ਲਿਆ, ਹੁਣ ਇਹ ਪਾਣੀ ਤਦ ਹੀ ਪੀਣਗੇ ਜੇ ਗੁਰੂ ਸਾਹਿਬ ਪਹਿਲਾਂ ਇਸ ਪਾਣੀ ਦਾ ਸੇਵਨ ਕਰਨ। ਭਾਈ ਸਾਧੂ ਤੇ Bhai roop chand ਨੇ ਤਿੱਖੀ ਪਿਆਸ ਲੱਗੀ ਹੋਣ ਦੇ ਬਾਵਜੂਦ ਉਸ ਮਸ਼ਕ ਵਿੱਚੋਂ ਪਾਣੀ ਨਾ ਪੀਤਾ। ਤੇਜ਼ ਗਰਮੀ ਤੇ ਪਿਆਸ ਸਿੱਖਾਂ ਦੀ ਸਿਦਕ ਦੀ ਪਰਖ ਕਰ ਰਹੀਆਂ ਸਨ। ਗੁਰੂ ਜੀ ਨੂੰ ਅੰਤਰ ਧਿਆਨ ਯਾਦ ਕਰਕੇ ਪਹਿਲਾਂ ਉਹਨਾਂ ਪ੍ਰਾਰਥਨਾ ਕਰਦੇ ਰਹੇ ਅਤੇ ਫਿਰ ਦੋਵੇਂ ਬੇਹੋਸ਼ ਹੋ ਕੇ ਡਿੱਗ ਗਏ। ਉਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਸਾਢੂ ਭਾਈ ਸਾਈਂ ਦਾਸ ਕੋਲ ਪਿੰਡ ਡਰੋਲੀ ਭਾਈ ਕੇ ਠਹਿਰੇ ਹੋਏ ਸਨ। ਗੁਰੂ ਸਾਹਿਬ ਪਿੰਡ ਤੁਕਲਾਣੀ ਤੋਂ ਤੀਹ ਕੋਹ ਪੈਂਡਾ ਤੈਅ ਕਰਕੇ ਨੇੜਲੇ ਗੁਰਸਿੱਖਾਂ ਅਤੇ ਜਰਨੈਲਾਂ ਨੂੰ ਦੱਸੇ ਬਗੈਰ ਘੋੜੇ 'ਤੇ ਸਵਾਰ ਹੋ ਕੇ ਉਸ ਖੇਤ ਵਿੱਚ ਜਾ ਪਹੁੰਚੇ ਜਿੱਥੇ ਭਾਈ ਸਾਧੂ ਤੇ ਉਸਦਾ ਪੁੱਤਰ ਰੂਪ ਚੰਦ ਬੇਹੋਸ਼ ਪਏ ਸਨ। ਗੁਰੂ ਸਾਹਿਬ ਨੇ ਉਹਨਾਂ ਦੇ ਮੂੰਹ 'ਤੇ ਪਾਣੀ ਦੇ ਛਿੱਟੇ ਮਾਰ ਕੇ ਉਹਨਾਂ ਨੂੰ ਹੋਸ਼ ਵਿੱਚ ਲਿਆਂਦਾ ਅਤੇ ਉਹਨਾਂ ਹੱਥੋਂ ਫਿਰ ਖੁਦ ਜਲ ਛਕਿਆ। ਉਹਨਾਂ ਉੱਤੇ ਅਸ਼ੀਰਵਾਦ ਰੂਪੀ ਅਨੇਕਾਂ ਬਖਸ਼ਿਸ਼ਾਂ ਕੀਤੀਆਂ। ਜਦੋਂ ਗੁਰੂ ਜੀ ਨਾਲ ਵਿਚਾਰ ਵਟਾਂਦਰੇ ਦੌਰਾਨ Bhai roop chand ਦੇ ਪਿਤਾ ਭਾਈ ਸਾਧੂ ਨੂੰ ਦੱਸਿਆ ਕਿ ਪਿੰਡ ਤੁਲਕਾਣੀ ਵਿੱਚ ਉਹਨਾਂ ਦਾ ਪਰਿਵਾਰ ਇਕੱਲਾ ਗੁਰਸਿੱਖ ਪਰਿਵਾਰ ਹੋਣ ਕਰਕੇ ਉਹਨਾਂ ਨੂੰ ਸਖੀ ਸਰਵਰ ਪੂਜਕਾਂ ਹੱਥੋਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਗੁਰੂ ਜੀ ਨੇ ਜੰਡ ਦੇ ਸਥਾਨ ਤੋਂ ਤੀਰ ਛੱਡਦਿਆਂ ਕਿਹਾ, ਜਿਸ ਸਥਾਨ 'ਤੇ ਤੀਰ ਡਿੱਗੇਗਾ ਉੱਥੇ ਨਵਾਂ ਨਗਰ ਵਸਾ ਲਵੋ। ਗੁਰੂ ਹਰਗੋਬਿੰਦ ਸਾਹਿਬ ਨੇ ਸੋਲਾਂ ਸੌ ਇਕੱਤੀ ਨੂੰ ਮੋੜੀ ਗੱਡੀ ਤੇ Bhai roop chand ਦੇ ਨਾਂ 'ਤੇ ਪਿੰਡ ਭਾਈ ਰੂਪਾ ਵਸਾਇਆ। ਇਸ ਸਿਦਕੀ ਸਿੱਖ ਨੂੰ ਗੁਰੂ ਸਾਹਿਬ ਨੇ ਇੱਥੇ ਹੀ ਲੰਗਰ ਚਲਾਉਣ ਲਈ ਕਿਹਾ ਅਤੇ ਉਹਨਾਂ ਨੂੰ ਨਿਸ਼ਾਨੀ ਵਜੋਂ ਕੁਝ ਆਪਣੇ ਬਸਤਰ ਤੇ ਸ਼ਸਤਰ ਬਖਸ਼ਿਸ਼ ਕੀਤੇ। ਪਰ Bhai roop chand ਨੇ ਸ਼ਸਤਰ ਧਾਰਨ ਕਰਨ ਦੀ ਥਾਂ ਗੁਰੂ ਸਾਹਿਬ ਦੀ ਬਖਸ਼ਿਸ਼ ਨਿਸ਼ਾਨੀਆਂ ਸਤਿਕਾਰ ਸਹਿਤ ਸਿਰ ਉੱਤੇ ਚੁੱਕ ਲਈਆਂ ਅਤੇ ਨਿਮਰ ਭਾਵ ਨਾਲ ਕਿਹਾ, ਤੁਹਾਡੇ ਬਖਸ਼ਿਸ਼ ਕੀਤੇ ਇਹ ਵਸਤਰ ਤੇ ਸ਼ਸਤਰ ਮੇਰੇ ਲਈ ਪਵਿੱਤਰ ਹਨ। ਮੈਂ ਇਹਨਾਂ ਨੂੰ ਪਹਿਨ ਕੇ ਇਹਨਾਂ ਦੀ ਬੇਅਦਬੀ ਨਹੀਂ ਕਰ ਸਕਦਾ। Bhai roop chand ਦੇ ਮੂੰਹੋਂ ਅਜਿਹੇ ਨਿਮਰ ਸ਼ਬਦ ਸੁਣ ਕੇ ਗੁਰੂ ਜੀ ਬਹੁਤ ਖੁਸ਼ ਹੋਏ ਅਤੇ ਕਿਹਾ, ਤੇਰੀ ਜ਼ਬਾਨ ਹੀ ਤੇਰੀ ਤਲਵਾਰ ਦਾ ਕੰਮ ਕਰੇਗੀ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਦੀਨੇ ਕਾਂਗੜ ਦੀ ਧਰਤੀ ਤੇ Bhai roop chand ਤੇ ਉਹਨਾਂ ਦੇ ਪੰਜ ਸਪੁੱਤਰਾਂ ਨੂੰ ਅੰਮ੍ਰਿਤਪਾਨ ਕਰਵਾਇਆ। Bhai roop chand ਦੇ ਪਰਿਵਾਰ ਨੇ ਵਿਰਾਸਤ ਵਿੱਚ ਹਾਸਲ ਹੋਈਆਂ ਗੁਰੂ ਸਾਹਿਬਾਂ ਦੀਆਂ ਬਖਸ਼ਿਸ਼ ਕੀਤੀਆਂ ਨਿਸ਼ਾਨੀਆਂ ਤੇ ਹੁਕਮਨਾਮੇ ਭਾਈ ਰੂਪਾ, ਪਿੰਡ ਬਾਗੜੀਆਂ ਤੇ ਹੋਰ ਭਾਈ ਕੇ ਪਰਿਵਾਰਾਂ ਵਿੱਚ ਸ਼ਰਧਾ ਅਤੇ ਸਤਿਕਾਰ ਸਹਿਤ ਸੰਗਤ ਦੇ ਦਰਸ਼ਨਾਂ ਲਈ ਸੰਭਾਲ ਕੇ ਰੱਖੀਆਂ ਹੋਈਆਂ ਹਨ। Bhai roop chand ਦਾ ਬੰਸ ਪੰਜਾਬ ਦੇ ਤਕਰੀਬਨ ਅਠਾਈ ਪਿੰਡਾਂ ਵਿੱਚ ਵੱਧ ਫੁੱਲ ਰਿਹਾ ਹੈ। ਗੁਰੂ ਘਰ ਪ੍ਰਤੀ ਇਹ ਸਿਦਕੀ ਸਿੱਖ ਦੀ ਸੇਵਾ ਕਰਕੇ ਇਸ ਪਰਿਵਾਰ ਦਾ ਨਾਂ ਸਿੱਖ ਜਗਤ ਵਿੱਚ ਹਮੇਸ਼ਾ ਹੀ ਸਤਿਕਾਰ ਦਾ ਪ੍ਰਤੀਕ ਰਹੇਗਾ।